ਜਿਹੜਾ ਬਾਜ਼ਾਰਾਂ 'ਚ ਪੰਦਰਾਂ ਸੌ ਦਾ ਸੂਟ ਮਿਲਦਾ, ਅਸੀਂ ਦੇਣੇ ਆ ਪੰਦਰਾਂ ਸੌ ਰੁਪਏ ਦੇ ਤਿੰਨ ਸੂਟ ਭਾਜੀ।
ਆ ਪੰਦਰਾਂ ਸੌ ਵਾਲੇ ਸੂਟ ਪੰਦਰਾਂ ਸੌ ਤਿੰਨ ਕਰਤੇ।
ਬਿਲਕੁਲ ਭਾਜੀ ਕਰਤੇ।
ਆਹ ਦੇਖੋ, ਆਹ ਦੇਖੋ ਜੀ, ਬਹੁਤ ਵੱਡਾ ਫਾਇਦਾ, ਜਿੱਥੇ ਮਰਜ਼ੀ ਜਾ ਕੇ ਪਤਾ ਕਰੋ, ਪੰਦਰਾਂ ਸੌ ਰੁਪਏ ਤੋਂ ਕੀਮਤ ਦਾ ਸੂਟ ਆ ਇਹ। ਬਾਜ਼ਾਰ 'ਚ ਪੰਦਰਾਂ ਸੌ ਦਾ ਸੂਟ ਵਿਕਦਾ, ਪਰ ਸਾਡੇ ਕੋਲ ਆ ਜਾਓ, ਪੰਦਰਾਂ ਸੌ ਦੇ ਤਿੰਨ ਸੂਟ ਲੈ ਜਾਓ, ਤਿੰਨ ਸੂਟ।
ਸਿਰਫ ਪੰਜ ਦਿਨਾਂ ਦੀ ਆਫਰ, ਪੰਦਰਾਂ ਸੌ ਦੇ ਤਿੰਨ ਸੂਟ, ਜਿੰਨੇ ਮਰਜ਼ੀ ਡਿਜ਼ਾਈਨ, ਜਿੰਨੇ ਮਰਜ਼ੀ ਕਲਰ ਲੈ ਜਾਓ, ਚਾਹੇ ਮੋਰਾਂ ਵਾਲੇ ਲੈ ਲਓ, ਚਾਹੇ ਅੰਬੀਆਂ ਵਾਲੇ ਲੈ ਜਾਓ। ਚੈਲੰਜ ਕਰਕੇ ਕਹਿੰਦੇ ਆ, ਜਿਹੜੇ ਬਾਜ਼ਾਰ 'ਚ ਦੋ ਦੋ ਲੱਖ ਦੀ ਦਾਜ ਵਰੀ ਇੱਕ ਲੱਖ 'ਚ ਬਣਾ ਦਾਂਗੇ।
ਸੋ ਹੁਣ ਇਹ ਟੈਨਸ਼ਨ ਨਹੀਂ ਲੈਣੀ, ਬੜੇ ਚਿਰਾਂ ਤੋਂ ਹੀ ਸੋਚਦੇ ਸੀ ਭਾਈ ਵਿਆਹ ਸ਼ਾਦੀ ਦਾ ਕੱਪੜਾ ਨਾ ਲਈਏ ਕਿੱਥੋਂ। ਦੇਖੋ ਹਰ ਤਰ੍ਹਾਂ ਦਾ ਕੱਪੜਾ, ਡਿਜ਼ਾਈਨ ਵੱਖਰੇ ਵੱਖਰੇ। ਚੈਲੰਜ ਇਸ ਗੱਲ ਦਾ, ਬਾਜ਼ਾਰ ਨਾਲੋਂ ਰੇਟ ਤਿੱਗਣੇ ਤਿੱਗਣੇ ਘੱਟ ਕਰਤੇ ਆ Butter Road Qadian Uncle Om ਦੇ ਸਟੋਰ ਤੇ। ਦੇਖੋ ਪੂਰਾ ਫਰੰਟ ਚੈੱਕ ਕਰ ਲਓ, ਜਾਲ ਬਣਿਆ ਪਿਆ, ਘੇਰੇ ਦੇ ਕੰਮ, ਉਹ ਦੁਪੱਟਾ ਵੀ ਫੋਰ ਸਾਈਡ, ਉਹ ਵੀ ਦੁਪੱਟਾ ਡਿਜ਼ਾਈਨਰ। ਰੇਟ ਕਿੰਨਾ? ਪੱਚੀ ਸੌ ਰੁਪਈਆ। ਸਾਡਾ ਨਹੀਂ ਭਾਈ ਬਾਜ਼ਾਰ ਦਾ ਰੇਟ, ਪੱਚੀ ਸੌ ਰੁਪਏ ਵਾਲਾ ਸੂਟ ਸਿਰਫ ਇੱਕ ਹਜ਼ਾਰ ਰੁਪਏ 'ਚ ਲੈ ਜਾਓ, ਇੱਕ ਹਜ਼ਾਰ ਰੁਪਏ 'ਚ ਦੇਵਾਂਗੇ।
ਭਾਈ ਜੀ ਕੱਪੜਾ ਸ਼ਿਮਰ ਦਾ ਵੀ ਮਿਲੂਗਾ, ਕੱਪੜਾ ਗਲਾਸ ਦਾ ਵੀ ਮਿਲੂਗਾ, ਔਰਗੈਂਜਾ ਦਾ ਵੀ ਮਿਲੂਗਾ, ਪਰ ਪੈਂਤੀ ਸੌ ਨਹੀਂ ਬਾਰਾਂ ਸੌ ਪਚੱਤਰ ਰੁਪਏ 'ਚ ਮਿਲ ਜੂਗਾ।
ਆਹ ਤੁਸੀਂ ਚੈੱਕ ਕਰੋ ਗਲੇ ਦੇ ਕਿੰਨਾ ਪਿਆਰਾ ਵਰਕ, ਹੈਂਡ ਵਰਕ ਕੀਤਾ ਹੋਇਆ ਆ। ਆਹ ਦੇਖੋ ਥੱਲੇ ਘੇਰਾ, ਪਹੁੰਚਾਂ ਦੇ ਵਰਕ, ਦੁਪੱਟਾ ਵੀ ਪੂਰਾ ਫਾਈਨ ਫੈਂਸੀ। ਬਾਜ਼ਾਰ ਦਾ ਰੇਟ ਪੈਂਤੀ ਸੌ, ਸਾਡਾ ਰੇਟ ਪੰਦਰਾਂ ਸੌ। ਕਿੰਨਾ ਪਿਆਰਾ ਕੱਪੜਾ, ਕਿੰਨਾ ਪਿਆਰਾ ਵਰਕ। ਆਹ ਸਾਰਾ ਦੁਪੱਟਾ ਚੈੱਕ ਕਰਾ ਦਿਓ। ਰੇਟ ਇਹਦਾ ਕੀ ਆ? ਪੰਜ ਹਜ਼ਾਰ, ਪੈਂਹਠ ਸੌ, ਬਾਹਠ ਸੌ ਬਾਜ਼ਾਰ ਦਾ ਰੇਟ ਇਦਾਂ, ਪਰ ਸਾਡੇ ਕੋਲੋਂ ਬੱਤੀ ਸੌ ਪੰਜਾਹ ਰੁਪਏ ਦਾ ਸੂਟ ਤੁਸੀਂ ਲੈ ਜਾਓ। ਆਹ ਦੇਖੋ ਚੀਜ਼ਾਂ, ਮਤਲਬ ਲਗਜ਼ਰੀ ਤੋਂ ਲਗਜ਼ਰੀ। ਬਾਈ ਵਿਆਹ ਸ਼ਾਦੀ 'ਚ ਹੈਵੀ ਪੀਸ ਹੈਗੇ ਆ।
ਬਿਲਕੁਲ ਭਾਜੀ, ਰੈੱਡ ਸੂਟ ਦੀ ਗੱਲ ਕਰਦੇ ਆ, ਜਿਹੜਾ ਦਸ ਬਾਰਾਂ ਹਜ਼ਾਰ ਤੋਂ ਘੱਟ ਨਹੀਂ ਮਿਲਦਾ, ਬਾਜੂ ਪਹੁੰਚੇ ਬਣੇ ਹੋਣ, ਹੈਵੀ ਵਰਕ ਹੋਵੇ, ਅਸੀਂ ਦੇਣਾ ਸਤਾਹਠ ਸੌ ਪੰਜਾਹ ਰੁਪਏ ਦਾ। ਤੁਸੀਂ colour red, maroon, purple, wedding colour ਜਿੰਨੇ ਮਰਜ਼ੀ ਲੈ ਲਓ। ਚੈਲੰਜ ਕਰਕੇ ਕਹਿੰਦੇ, ਜਿੱਦਾਂ ਦੀ ਵੈਰਾਈਟੀ ਸਾਡੇ ਕੋਲ ਕਿਤੋਂ ਨਹੀਂ ਮਿਲਣੀ। ਚਾਹੇ ਤੁਸੀਂ ਇਦਾਂ ਦਾ ਬਰਬਰੀ ਸ਼ਿਮਰ ਸਟਾਈਲ ਦੇ ਵਿੱਚ ਲੈਣਾ, ਸਾਡੇ ਕੋਲ ਅੰਬੀ ਵਰਕ ਦੇ ਵਿੱਚ ਵੀ ਪੀਸ ਹੈਗੇ ਆ। ਉਹ ਬੇਸ ਨਵੇਂ ਮਿਲਣਗੇ, ਵਰਕ ਸ਼ਾਨਦਾਰ ਮਿਲਣਗੇ, ਇੱਕ ਤੋਂ ਇੱਕ ਪੀਸ ਮਿਲੂਗਾ, boutique piece, luxury royal class ਮਿਲਣਗੇ। ਚੈਲੰਜ ਕਰਕੇ ਕਹਿੰਦੇ ਆ, ਜੋ ਰੇਟ ਜੋ ਕੁਆਲਿਟੀ ਅਸੀਂ ਦੇ ਰਹੇ ਆ ਕਿਤੋਂ ਨਹੀਂ ਮਿਲਣੀ। ਤੁਸੀਂ ਬੇਸ ਨਵੇਂ ਲਈ ਚੱਲੋ, ਡਿਜ਼ਾਈਨ ਨਵੇਂ ਲਈ ਚੱਲੋ, ਵਰਕ ਨਵੇਂ ਨਵੇਂ ਲਈ ਚੱਲੋ ਤੇ Butter Road Qadian ਤੇ ਆਈ ਜਾਓ। ਜੇ ਡਬਲ ਡਬਲ ਫਾਇਦੇ ਕਰਾਉਣੇ ਆ, ਬਾਜ਼ਾਰਾਂ ਦੀਆਂ ਲੁੱਟਾਂ ਤੋਂ ਬਚਣਾ ਵਾ, ਤਾਂ ਇੱਕੋ ਹੀ ਨਾਮ ਯਾਦ ਰੱਖੋ, Butter Road Qadian Uncle Om ਦਾ।
ਦੇਖੋ ਸਾਡੇ ਕੋਲ ਰੈੱਡ ਸੂਟ ਦੇ ਵਿੱਚ ਤਾਂ ਐਡੀ ਜ਼ਿਆਦਾ ਭਰਮਾਰ ਆ, ਤੁਸੀਂ ਚੈੱਕ ਕਰ ਲਓ। ਪਹਿਲਾਂ ਦੁਪੱਟਾ ਚੈੱਕ ਕਰ ਲਓ, ਪੂਰਾ ਲੱਦਿਆ ਪਿਆ ਸ਼ਾਨਦਾਰ ਦੁਪੱਟਾ। ਦੇਖੋ ਸਾਡੇ ਕੋਲ ਸੂਟ ਜਿਹੜੇ ਹਨਾ ਲਹਿੰਗਿਆਂ ਸ਼ਹਿੰਗਿਆਂ ਨਾਲੋਂ, ਸ਼ਰਾਰਿਆਂ ਗਰਾਰਿਆਂ ਨਾਲੋਂ ਵੀ ਹੈਵੀ ਆ। ਆਹ ਰੈੱਡ ਸੂਟ ਤੁਸੀਂ ਚੈੱਕ ਕਰੋ ਕਿੰਨਾ ਪਿਆਰਾ ਆ, ਦੁਪੱਟਾ ਦਿਖਾਤਾ। ਆਹ ਸੂਟ ਦੇਖੋ, ਫਰੰਟ ਘੇਰਾ ਦੇਖੋ ਕਿੰਨਾ ਪਿਆਰਾ। ਕਈ ਵੇਲੇ ਬੀਬੀਆਂ ਕਹਿੰਦੀਆਂ ਸਾਨੂੰ ਘੇਰਾ ਚਾਹੀਦਾ, ਦੁਪੱਟਾ ਹੈਵੀ ਚਾਹੀਦਾ, ਬਾਜੂ ਵਰਕ ਸੁਪਰ ਚਾਹੀਦਾ, ਇਦਾਂ ਦੇ ਸੂਟ ਵੀ ਤੁਹਾਨੂੰ ਮਿਲ ਜਾਣੇ ਆ। ਤੇ ਇੱਥੇ ਆਉਣ ਦਾ ਫਾਇਦਾ ਕੀ ਆ, ਰੈੱਡ ਸੂਟ ਦੇ ਵਿੱਚ ਇੱਕ ਨਹੀਂ ਜਿੰਨੇ ਮਰਜ਼ੀ ਡਿਜ਼ਾਈਨ ਲੈ ਰਹੇ ਹੋ। ਆਹ ਦੇਖੋ ਵਰਕਾਬਾਦੀ ਸੂਟ ਆ, ਇਹ ਪਚਾਨਵੇਂ ਪਚਾਨਵੇਂ ਸੌ, ਪਚਾਸੀ ਸੌ, ਦਸ ਹਜ਼ਾਰ ਇਦਾਂ ਵਿਕਦੇ ਬਾਜ਼ਾਰ 'ਚ, ਪਰ ਸਾਡੇ ਕੋਲੋਂ ਪੰਜ ਹਜ਼ਾਰ 'ਚ ਲੈ ਜਾਓ। ਇਹ ਕਿਉਂ ਦੇ ਰਹੇ ਆ? ਇਹ ਸਾਡੇ ਕੋਲ ਦੇਖੋ ਕਾਪੀ ਨਹੀਂ ਹੈਗੀ, ਪਹਿਲੀ ਗੱਲ ਇਹ ਸੁਣ ਲਓ। ਬਾਜ਼ਾਰਾਂ 'ਚ ਕਾਪੀਆਂ ਪੰਜ ਪੰਜ ਛੇ ਛੇ ਹਜ਼ਾਰ ਦੀਆਂ ਵਿਕਦੀਆਂ, ਸਾਡੇ ਕੋਲ ਓਰੀਜਨਲ ਚੀਜ਼ਾਂ ਪੰਜ ਹਜ਼ਾਰ ਰੁਪਏ ਦੇਣੀ ਆ। ਤੇ ਇਸ ਤੋਂ ਇਲਾਵਾ ਆਹ ਦੇਖੋ, ਦੁਪੱਟਾ ਚੈੱਕ ਕਰਾ ਦਿਓ, ਦੁਪੱਟੇ ਦੇ ਵਰਕ ਦਿਖਾ ਦਿਓ। ਉਹ ਦੇਖੋ, ਕਾਰਨਰ ਦੇ ਦੁਪੱਟੇ ਦਾ ਵਰਕ ਦਿਖਾ ਦਿਓ। ਸ਼ਾਨਦਾਰ ਦੁਪੱਟਾ, ਸ਼ਾਨਦਾਰ ਸੂਟ। ਰੇਟ ਬਾਜ਼ਾਰ ਜਿਹੜਾ ਜੋ ਮਰਜ਼ੀ ਹੋਵੇ, ਅਸੀਂ ਤੁਹਾਨੂੰ ਪੈਂਹਠ ਸੌ ਰੁਪਏ ਦੇ ਵਿੱਚ ਸੂਟ ਦੇ ਦੇਣਾ, ਕਿਉਂਕਿ ਸਾਡੇ ਰੇਟਾਂ ਦਾ ਮੁਕਾਬਲਾ ਕੋਈ ਕਰ ਨਹੀਂ ਸਕਦਾ। ਬਾਈ ਜੀ, ਮੈਂ ਇਹ ਕਮਾਲ ਹੋਈ ਪਈ ਆ, ਮੈਂ ਦੇਖ ਕੇ ਹੈਰਾਨ ਆ ਬਈ ਸੂਟਾਂ ਦੇ ਹੈਂਡ ਵਰਕ ਕੀਤਾ, ਨਵਾਂ ਕੱਪੜਾ, ਨਵੇਂ ਡਿਜ਼ਾਈਨ ਤੇ ਰੇਟ ਤੁਹਾਡੇ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ, ਕਿੱਦਾਂ?
ਜੀ। Uncle Om Butter Road Qadian ਸਿੱਧਾ ਵਪਾਰੀਆਂ ਤੋਂ ਮਾਲ ਖਰੀਦਦਾ, ਜਿਹੜੇ ਬਣਾਉਂਦੇ ਆ ਮੈਨੂਫੈਕਚਰਾਂ ਤੋਂ ਖਰੀਦਦਾਰੀ ਕਰਦਾ, ਕੋਈ ਡੀਲਰ ਜਾਂ ਕਿਸੇ ਦਲਾਲ ਤੋਂ ਖਰੀਦਦਾਰੀ ਨਹੀਂ ਹੁੰਦੀ, ਕਿਉਂਕਿ ਡਿਜ਼ਾਈਨ ਸਾਡੇ ਕੋਲ ਤੁਹਾਨੂੰ ਨਵੇਂ ਮਿਲਣਗੇ, ਅਪਡੇਟ ਮਿਲਣਗੇ, ਕੁਆਂਟੀਟੀ ਦੇ ਵਿੱਚ ਸਟਾਕ ਮਿਲੂਗਾ। ਔਰ ਇਦਾਂ ਦੇ ਹੈਵੀ ਹੈਵੀ ਦੁਪੱਟੇ ਦੇਖੋ, ਐਨ ਆਰ ਆਈ ਭੈਣ ਭਰਾਵਾਂ ਨੇ ਆਉਣਾ, Canada, Australia, New Zealand, America ਤੋਂ ਲੋਕਾਂ ਨੇ ਆਉਣਾ, ਇਦਾਂ ਦੀਆਂ ਨਵੀਆਂ ਚੀਜ਼ਾਂ ਇੰਟਰੋਡਿਊਸ ਕਰਾ ਰਹੇ ਆ। ਦੇਖੋ, ਆਮ ਦੁਕਾਨਦਾਰ ਇਹ ਚੀਜ਼ਾਂ ਦੀ ਤਾਂ ਤੁਹਾਨੂੰ ਫੋਟੋ ਨਹੀਂ ਖਿੱਚਣ ਦਿੰਦਾ, ਪਰ ਅਸੀਂ ਵੀਡੀਓ ਬਣਾ ਕੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪਾ ਰਹੇ ਹਾਂ ਵੀ ਚੈੱਕ ਕਰ ਲਓ, ਵੈਰਾਈਟੀ ਏ ਵਨ, ਰੇਟ ਘੱਟ।
ਜਿਹੜੇ ਸੂਟ ਤੁਸੀਂ ਇੰਸਟਾਗ੍ਰਾਮ ਤੇ ਦੇਖਦੇ ਹੋ, ਫੇਸਬੁੱਕ ਤੇ ਦੇਖਦੇ ਹੋ, ਗੂਗਲ ਤੇ ਦੇਖਦੇ ਹੋ, ਜਿੱਦਾਂ ਦਾ ਮਰਜ਼ੀ ਡਿਜ਼ਾਈਨ ਲਿਆ, ਉਹੋ ਜਿਹੀਆਂ ਚੀਜ਼ਾਂ ਤੁਹਾਨੂੰ ਬਣਾ ਕੇ ਦੇਵਾਂ, ਕਿਉਂਕਿ ਸੁਪਰ ਕੁਆਲਿਟੀ, ਵੱਡਾ ਨਾਮ Butter Road Qadian Uncle Om ਦਾ ਬਣ ਚੁੱਕਾ। ਹਰ ਤਰ੍ਹਾਂ ਦੀ ਵੈਰਾਈਟੀ ਦੇਣੀ ਆ। ਜਿਹੜੇ ਤੁਸੀਂ ਇਦਾਂ ਦੇ ਦੋ ਦੋ ਲੱਖ ਰੁਪਏ ਦੀ ਦਾਜ ਵਰੀ ਬਣਾਉਂਦੇ ਹੋ ਬਾਜ਼ਾਰ 'ਚ ਆ ਕੇ, ਦੋ ਲੱਖ ਵਾਲੀ ਦਾਜ ਵਰੀ ਇੱਥੇ ਤੁਹਾਨੂੰ ਅਸੀਂ ਸਿਰਫ ਸੱਤਰ ਅੱਸੀ ਹਜ਼ਾਰ 'ਚ ਬਣਾ ਕੇ ਦੇਣੀ, ਕਿਉਂਕਿ ਚੀਜ਼ਾਂ ਵਧੀਆ ਆ। ਘੇਰੇ ਆ, ਬਾਜੂ ਵਰਕ, ਕਲਰ ਤਾਂ ਸਾਡੇ ਕੋਲ ਹੈਗੇ ਹੀ ਆ, ਲਾਈਟ ਕਲਰ ਲੈਣੇ ਆ। ਦੇਖੋ, ਤਾਈਆਂ, ਚਾਚੀਆਂ, ਆਂਟੀਆਂ, ਭੂਆਂ, ਮਾਸੀਆਂ ਵਾਲੇ ਹਰ ਤਰ੍ਹਾਂ ਦੇ ਸੂਟ ਤੁਹਾਨੂੰ ਅਸੀਂ ਦੇ ਦੇਣੇ ਆ। ਆਹ ਵੀ ਤੁਸੀਂ ਚੈੱਕ ਕਰੋ, ਮਤਲਬ ਡਿਜ਼ਾਈਨਰ ਵਿੱਚ ਕੋਈ ਕਮੀ ਹੈ ਨਹੀਂ।
ਸੂਟ ਚੈੱਕ ਕਰੋ, ਡਰੈਸ ਚੈੱਕ ਕਰੋ ਕਿੰਨੀ ਪਿਆਰੀ ਆ, ਬਹੁਤ ਪਿਆਰੀ ਡਰੈਸ ਆ, ਫਰੰਟ ਬਾਜੂ ਬਣੇ ਹੋਏ ਆ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਆ। ਸਾਡੇ ਕੋਲ ਡਰੈਸ ਪੱਚੀ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ, ਪੰਤਾਲੀ ਸੌ ਦੀ ਲੈ ਲਓ, ਅੱਠ ਹਜ਼ਾਰ ਦੀ ਲੈ ਲਓ, ਦਸ ਹਜ਼ਾਰ ਦੀ ਤਾਂ ਤੁਹਾਨੂੰ ਮਿਲ ਜੂਗੀ। ਪਰ ਇੱਥੇ ਤੁਹਾਨੂੰ ਵੱਡੀ ਆਫਰ ਦੇਣ ਜਾ ਰਹੇ ਹਾਂ, ਵੀਹ ਪਰਸੈਂਟ ਡਿਸਕਾਊਂਟ, ਵੀਹ ਪਰਸੈਂਟ ਡਿਸਕਾਊਂਟ ਦਵਾਂਗੇ ਔਨ ਐਮ ਆਰ ਪੀ ਤੇ, ਜਦੋਂ ਆ ਕੋਈ ਵੀ ਬੰਦਾ ਵੀਡੀਓ ਦੀ ਸਕਰੀਨਸ਼ਾਟ ਲੈ ਕੇ ਆਊਗਾ।
ਆਹ ਦੇਖੋ, ਜਿਹੜੀਆਂ ਡਰੈਸਾਂ ਤੁਸੀਂ ਵੱਡੇ ਵੱਡੇ ਸ਼ਹਿਰਾਂ 'ਚ ਦੇਖਦੇ ਹੋ, ਦਿੱਲੀ, ਬੰਬੇ, ਚੰਡੀਗੜ੍ਹ, ਮੋਹਾਲੀ ਜਾਂ ਬਹੁਤ ਅਮੀਰ ਫੰਕਸ਼ਨ ਜਿਹੜੇ ਹੁੰਦੇ ਉਹਨਾਂ 'ਚ ਦੇਖਦੇ ਹੋ ਡਰੈਸਾਂ, ਇਹ ਕੋਈ ਪੈਂਹਠ ਹਜ਼ਾਰ, ਸੱਤਰ ਹਜ਼ਾਰ ਇੱਦਾਂ ਨਹੀਂ ਹੈਗੀ। ਇਹ ਤੁਹਾਨੂੰ ਅਸੀਂ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ 'ਚ ਡਰੈਸਾਂ ਦੇ ਦੇਣੀਆਂ, ਪਰ ਇਹਦੇ ਉੱਤੇ ਵੀਹ ਪਰਸੈਂਟ Extra Discount ਵੀ ਦੇਣਾ। ਸਾਡੇ ਬਹੁਤ ਵੱਡੀ ਆਫਰ ਚੱਲ ਰਹੀ ਹੈ, ਤੁਸੀਂ ਪੰਜ ਦਿਨਾਂ ਦੇ ਅੰਦਰ ਅੰਦਰ ਆ ਜਾਓ, ਇਹਦੇ ਉੱਤੇ ਵੀਹ ਪਰਸੈਂਟ ਡਿਸਕਾਊਂਟ ਵੀ ਦੇਵਾਂਗੇ।
ਦੇਖੋ ਜੀ, ਫੈਂਡੀ ਕੱਪੜਾ ਉਹ ਵੀ ਤੁਹਾਨੂੰ ਮਿਲ ਜੂਗਾ। ਮਾਰਕੀਟ ਦੇ ਵਿੱਚ ਇਸ ਡਰੈਸ ਦੀ ਕੀਮਤ ਪੰਦਰਾਂ ਤੋਂ ਵੀਹ ਹਜ਼ਾਰ ਆ, ਪਰ ਅਸੀਂ ਦੇਣੀ ਹੈ ਸਿਰਫ ਤਿੰਨ ਹਜ਼ਾਰ ਰੁਪਏ ਦੀ। ਤਿੰਨ ਹਜ਼ਾਰ ਰੁਪਏ ਡਰੈਸ ਦੇਣੀ ਹੈ, ਨਾਲ ਵੀਹ ਪਰਸੈਂਟ ਡਿਸਕਾਊਂਟ ਵੀ ਦੇ ਦੇਣਾ। ਤੁਸੀਂ ਡਰੈਸਾਂ ਚੈੱਕ ਕਰ ਲਓ, ਲਹਿੰਗੇ ਚੈੱਕ ਕਰ ਲਓ, ਰੈੱਡ, ਮਹਿਰੂਨ, ਮਜੈਂਟਾ ਸਾਰੇ ਮਿਲ ਜਾਂਦੇ ਆ। ਚੈਲੰਜ ਕਰਕੇ ਕਹਿੰਦੇ ਆ, ਪੰਜ ਸੱਤ ਹਜ਼ਾਰ ਤੋਂ ਲਹਿੰਗਾ ਸ਼ੁਰੂ ਆ, ਡੇਢ ਦੋ ਲੱਖ ਤੱਕ ਦੇ ਲਹਿੰਗੇ ਤੁਹਾਨੂੰ ਇੱਥੇ ਮਿਲ ਜਾਣਗੇ। ਔਰ ਵੱਡੀ ਗੱਲ ਇਹ ਆ, ਤੁਸੀਂ ਰੈਂਟ ਤੇ ਵੀ ਇੱਥੋਂ ਲੈ ਸਕਦੇ ਹੋ।
ਸੋ ਸੋ ਤੁਸੀਂ ਹੈਵੀ ਦਾਜ ਵਰੀ ਤਾਂ ਬਣਾ ਲਈ, ਹੁਣ ਤੁਸੀਂ ਕੰਬਲ ਲੈਣੇ ਆ। ਕੰਬਲਾਂ ਦੇ ਵਿੱਚ ਸਭ ਤੋਂ ਵੱਡਾ ਬ੍ਰਾਂਡ ਬਣ ਚੁੱਕਿਆ ਇਸ ਵੇਲੇ ਮੌਂਟੀ ਕਾਰਲੋ। ਇਹਦੀ ਐਮ ਆਰ ਪੀ ਤਿੰਨ ਹਜ਼ਾਰ ਰੁਪਈਆ, ਪਰ ਅਸੀਂ ਪੰਦਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਕੰਬਲ ਦੇ ਦੇਣਾ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਵੈਰਾਈਟੀਆਂ ਤੁਹਾਨੂੰ ਦਵਾਂਗੇ, ਪਰ ਵਿਜ਼ਿਟ ਕਰ ਲਓ ਤੁਸੀਂ। ਕੈਮਰਾ ਪ੍ਰਿੰਸ ਦੇ ਨਾਲ Hardip Singh Taggar, Saanjh Tv Qadian.